ਇੱਦਾਂ ਜੀ, ਜਿਹੜਾ ਕਿ ਆਪਣਾ ਯੁੱਧ ਨਸ਼ਿਆਂ ਵਿਰੁੱਧ ਆਪਾਂ ਵਿੱਢਿਆ ਹੋਇਆ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ, ਉਹ 'ਚ ਕੱਲ੍ਹ ਸਾਡੀ CIA 2 ਦੀ ਜਿਹੜੀ ਟੀਮ ਹੈਗੀ ਆ, ਉਹਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ। ਕੱਲ੍ਹ ਅਸੀਂ ਇੱਕ ਜਾਣੀ ਕਿ ਦੌਰਾਨੇ ਜਿਹੜੀ ਇਹ ਸ਼ੱਕੀ ਪੁਰਸ਼ਾਂ ਦੇ ਚੈਕਿੰਗ ਕਰ ਰਹੇ ਸਨ, ਤਾਂ ਆਪਣੀ ਇੱਕ ਉਸੇ ਸੰਬੰਧ ਵਿੱਚ ਭੁੱਚੋ ਦੇ ਜਿਹੜੇ ਲਿਵਰਸੀ ਰੋਡ ਸਾਹਮਣੇ ਰੂਮੀ ਵਾਲਾ ਜਿਹੜੇ ਗੁਰਦੁਆਰਾ ਸਾਹਿਬ ਹੈਗੇ ਆ, ਉਸ ਜਦੋਂ ਉੱਥੇ ਇਹਨਾਂ ਨੇ ਇੱਕ ਗੱਡੀ ਨੂੰ ਚੈੱਕ ਕੀਤਾ ਹੈਗਾ, ਲੈਂਟੇਰਾ ਗੱਡੀ ਹੈਗੀ ਹੈ ਚਿੱਟੇ ਰੰਗ ਦੀ 8155, ਉਹ 'ਚ ਜਿਹੜੇ ਕੀ ਹੈਗੇ ਆ ਚਾਰ ਵਿਅਕਤੀ ਸਨ ਨੌਜਵਾਨ, 25 25 30 30 ਸਾਲਾਂ ਦੇ ਸਨ ਚਾਰੇ ਜਿਹੜੇ ਹੈਗੇ ਆ। ਉਹਨਾਂ ਨੂੰ ਜਦੋਂ ਚੈੱਕ ਕੀਤਾ, ਗੱਡੀ ਨੂੰ ਚੈੱਕ ਕੀਤਾ, ਤੇ ਸਾਨੂੰ 8 ਗੱਟੇ ਜਿਹੜੇ ਹੈਗੇ ਆ ਪੋਸਤ ਦੇ ਮਿਲੇ ਆ। ਕੁੱਲ ਜਿਹਨੂੰ ਕਹਿੰਦੇ 200 ਕਿਲੋ ਜਿਹੜੀ ਹੈਗੀ ਆ ਉਹ ਮਿਲੀ ਹੈ ਜੀ, 25 ਕਿਲੋ ਪਰ ਗੱਟਾ ਮਿਲੀ ਹੈਗੀ ਹੈ। ਤੋਂ ਫਿਰ ਅਸੀਂ ਇਸ ਦੇ ਚੱਲਦੇ ਉਹਨਾਂ ਤੇ ਇੱਕ ਮੁਕੱਦਮਾ NDPS ਦੀ ਧਾਰਾ ਜਿਹੜੀ 15C ਹੁੰਦੀ ਆ, ਉਹਦੇ ਤਹਿਤ ਪੁਲਿਸ ਸਟੇਸ਼ਨ ਕੈਂਟ 'ਚ ਦਰਜ ਕੀਤਾ ਹੈਗਾ। ਜਿਹੜਾ ਪਤਾ ਸਾਨੂੰ ਲੱਗਾ, ਜਿਹੜੇ ਦੋਸ਼ੀ ਹੈਗੇ ਚਾਰੋਂ ਜਿਹੜੇ ਹੈਗੇ, ਉਹਨਾਂ ਤੋਂ ਤਿੰਨ ਤਾਂ ਹੈਗੇ ਆਪਣੇ ਜੀਂਦ ਹਰਿਆਣੇ ਦੇ ਤੇ ਇੱਕ ਹਿਮਾਚਲ ਦਾ ਹੈਗਾ। ਤੇ ਇਹਨਾਂ 'ਚ ਦੋ ਦੋਸ਼ੀ ਜਿਹੜੇ ਹੈਗੇ ਆ, ਇਹਨਾਂ ਤੇ ਪਹਿਲਾਂ ਵੀ NDPS act ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ। ਜਾਣੀ ਕਿ ਜਿਹੜਾ ਤੇ ਜਤਿੰਦਰ ਆ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਜਾ ਰਾਮਜਾਨ ਹੈਗਾ ਹੈ, ਉਹਦੇ ਤੇ ਤਿੰਨ ਮੁਕੱਦਮੇ ਦਰਜ ਆ। ਬਾਕੀਆਂ ਦਾ ਵੀ ਅਸੀਂ ਜਿਹਨੂੰ ਕੀ ਆ ਪਿਛੋਕੜ ਚੈੱਕ ਕਰ ਰਹੇ ਆ, ਹੋ ਸਕਦਾ ਉਹਨਾਂ ਤੇ ਵੀ ਹੋਣ ਤੇ ਇਹਨਾਂ ਦਾ ਵੀ, ਜਾਣੀ ਕਿ ਸਾਰਿਆਂ ਦੇ ਪਿਛੋਕੜ ਚੈੱਕ ਹੋ ਰਿਹਾ, ਹੋਰ ਵੀ ਮੁਕੱਦਮੇ ਨਿਕਲ ਕੇ ਆ ਸਕਦੇ ਨੇ। ਇੱਕ ਗੱਲ ਹੋਰ ਬੜੀ ਸਾਡੇ ਜਿਹੜੀ ਪਤਾ ਲੱਗੀ ਹੈ, ਮੁੰਡੇ ਬੰਦੇ ਦੋ ਜਿਨ੍ਹਾਂ ਚ ਹੈਗੇ ਬੜੇ ਵੈਲ ਕੁਆਲੀਫਾਈਡ ਹੈਗੇ ਨੇ, ਇੱਕ ਨੇ MSc ਕੀਤੀ ਹੈ, ਇੱਕ ਨੇ BA ਜਾਣੀ ਕਿ ਕੀਤੀ ਹੋਈ ਹੈਗੀ ਹੈ। ਹੁਣ ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿਉਂਕਿ ਬਾਹਰਲੇ ਬੰਦੇ ਹੈਗੇ ਆ ਹਿਮਾਚਲ ਤੇ ਹਰਿਆਣੇ ਦੇ। ਇੱਥੇ ਕਿ ਹੁਣ ਸਾਡੀ ਚੱਲ ਰਹੀ ਹੈ ਕਿ ਪਹਿਲੀ ਤਾਂ ਗੱਲ ਕਿੱਥੋਂ ਲੈ ਕੇ ਆਏ ਸੀ, ਜਾਣੀ ਕਿ ਸੋਰਸ ਕੀ ਹੈ, ਬੈਕਵਰਡ ਲਿੰਕੇਜ ਜਿਹਨੂੰ ਆਖਦੇ ਆ, ਤੇ ਬਾਕੀ ਜਿਹੜੀ ਮੇਨ ਗੱਲ ਹੈ ਕਿ ਇੱਥੇ ਜਿਹੜੀ ਇਹ ਭੁੱਕੀ ਇਹ ਕਿਹਨੂੰ ਵੇਚਦੇ ਆ ਤੇ ਕਿੰਨੇ ਸਮੇਂ ਤੋਂ ਵੇਚ ਰਹੇ ਆ, ਹੁਣ ਇਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਕਰਾਂਗੇ।
ਸਰ, ਪਤਾ ਲੱਗਿਆ ਵੀ?